ਸਵਰਗਵਾਸੀ ਸਰਦਾਰ ਆਤਮਾ ਸਿੰਘ ਅਤੇ ਸਵਰਗਵਾਸੀ ਸਰਦਾਰਨੀ ਕਰਮ ਕੌਰ ਜੀ ਦੀ ਨਿੱਘੀ ਅਤੇ ਮਿੱਠੀ ਯਾਦ ਨੂੰ ਸਮਰਪਿਤ ਲਾਇਨਸ ਕਲੱਬ ਆਦਮਪੁਰ ਅਤੇ ਲਾਇਨਸ ਆਈ ਹਸਪਤਾਲ ਸੁਸਾਇਟੀ ਦੀ ਦੇਖਰੇਖ ਅਧੀਨ ਅੱਖਾਂ ਦਾ ਫਰੀ ਅਪਰੇਸ਼ਨ ਕੈਂਪ ਗੁਰਦੁਆਰਾ ਸਿੰਘ ਸਭਾ ਪਿੰਡ ਚੀਮਾ ਕਲਾਂ ਵਿਖੇ ਲਗਾਇਆ ਗਿਆ। ਪ੍ਰਬੰਧਕ ਕੁਲਵਿੰਦਰ ਸਿੰਘ ਕਿੰਦਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕੈਂਪ ਦਾ ਇੱਕ ਸੌ ਛੇ ਮਰੀਜ਼ਾਂ ਨੇ ਲਾਭ ਉਠਾਇਆ, ਇੱਕੀ ਮਰੀਜ਼ਾਂ ਦੇ ਸਫਲਤਾਪੂਰਵਕ ਆਪਰੇਸ਼ਨ ਕੀਤੇ ਗਏ। ਸਮੂਹ ਪ੍ਰਬੰਧਕਾਂ ਨੇ ਸ਼ੀਤਲ ਸਿੰਘ ਗੌਰੇ ਅਤੇ ਸਰੋਜ ਗੌਰੇ ਦਾ ਧੰਨਵਾਦ ਕੀਤਾ।
ਇਸ ਦੇ ਨਾਲ ਹੀ ਸਾਨੂੰ ਮਾਇਕ ਮਦਦ ਮਿਲੀ ਆ ਹਰਪਾਲ ਸਿੰਘ ਸੰਧੂ ਤੇ ਸੋਨੂ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਸ ਦਸ ਹਜ਼ਾਰ ਰੁਪਏ ਦਿੱਤਾ। ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਕੱਲ ਸਵੇਰੇ ਬੱਸ ਆਉਣੀ ਇੱਥੇ ਅੱਠ ਵਜੇ। ਜਿਨ੍ਹਾਂ ਦੇ ਆਪਰੇਸ਼ਨ ਹੋਣੇ, ਆਪਣੇ ਆਧਾਰ ਕਾਰਡ ਦੀ ਕਾਪੀ ਲੈ ਕੇ। ਇਹ ਸਰਦਾਰ ਸੀਤਲ ਸਿੰਘ ਇੱਧਰ ਭਾਜੀ ਖੜੇ ਆ, ਇਹਨਾਂ ਨੇ ਲਾਇਆ ਤੇ ਭੈਣ ਜੀ ਸਰੋਜ ਇੱਧਰ ਸਾਡੇ, ਇਹਨਾਂ ਨੇ ਲਾਇਆ। ਮੁਫਤ ਅੱਖਾਂ ਦਾ ਕੈਂਪ ਲੱਗਾ, ਆਦਮਪੁਰ ਤੋਂ ਟੀਮ ਆਈ ਆ। ਇਹ ਜਿਹੜਾ ਕੈਂਪ ਆ, ਮਾਤਾ ਪਿਤਾ ਦੀ ਯਾਦ ਲਾਇਆ, ਤੁਹਾਡੇ ਪਿੰਡ ਦੇ ਸੀ ਵਾਸੀ।
ਇਸ ਮੌਕੇ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਗਿਆ। Preet Tv ਦੀ ਖਾਸ ਰਿਪੋਰਟ।